ਤੈਨੂੰ ਕਿਉਂ ਲੱਗਾ?
ਸਾਥੀਓ, ਇਸ ਟਾਈਮ ਅਸੀਂ ਮਾਰਕੀਟ ਕਮੇਟੀ ਦੇ ਵਿੱਚ ਖੜੇ ਆ। ਉਹ ਬੈਠੇ ਆ, ਰਾਜਨ ਜੀ ਬੈਠੇ ਆ, ਸਾਰੀ ਟੀਮ ਖੋਸਾ ਦੀ ਖੜੀ ਹੈ। ਆ ਪ੍ਰਿੰਸ ਨੇ, ਕੱਲ ਅਸੀਂ ਆਏ, ਭੁਪਿੰਦਰ ਜੀ ਨੇ ਸਾਨੂੰ ਨੰਬਰ ਦਿੱਤਾ ਕਟਾਰੀਆ ਸਾਹਿਬ ਦਾ, ਬਲਵੀਰ ਸਿੰਘ ਦਾ। ਕਹਿੰਦੇ ਵੀ 7 ਨੰਬਰ ਸ਼ੈੱਡ ਦੇ ਵਿੱਚ ਝੋਨਾ ਪਿਆ ਹੈ। ਠੀਕ ਹੈ ਜੀ। ਕਹਿੰਦੇ ਸੀ ਆਪਣੇ ਗੁਰਪਿੰਦਰ ਦਾ ਖੂਹੀ ਖੇੜੇ ਤੋਂ, ਸਾਡਾ ਕਿਸਾਨ ਯੂਨੀਅਨ ਦਾ ਜ਼ਿਲ੍ਹਾ ਜਨਰਲ ਸਕੱਤਰ ਹੈ। ਅੱਜ ਇਹਨਾਂ ਨੂੰ ਅਸੀਂ ਮੋਇਸਚਰ ਚੈੱਕ ਕਰਨ ਵਾਸਤੇ ਪ੍ਰਿੰਸ ਨੂੰ ਤੇ ਉਹਨਾਂ ਨੂੰ ਕੋਈ ਸਵੇਰ ਦੇ 5 ਮਿੰਟ ਚ ਆ ਗਏ, 10 ਮਿੰਟ ਚ ਆ ਗਏ। ਸਰਕਾਰ ਇਹਨਾਂ ਨੂੰ ਕਿਸ ਚੀਜ਼ ਦੀ ਤਨਖਾਹ ਦਿੰਦੀ ਹੈ? ਕਿਸਾਨ ਮੰਡੀਆਂ 'ਚ ਰੁਲ ਰਿਹਾ ਹੈ ਤੇ ਇਹ ਇੱਥੇ ਮੌਜਾਂ ਮਾਰ ਰਹੇ, ਪਾਣੀ ਪੀ ਰਹੇ, ਏਸੀ 'ਚ ਬੈਠੇ ਨਜ਼ਾਰੇ ਠਾਣ ਮਾਰ ਰਹੇ। ਇਹੋ ਜਿਹੇ ਕੰਮ ਕਰਨ ਤੇ ਲੱਗੇ ਹੋਏ ਯਾਰ, ਦੱਸ ਯਾਰ, ਸ਼ਰਮ ਆਉਣੀ ਚਾਹੀਦੀ ਇਹਨਾਂ ਨੂੰ। ਉਹ ਮੰਡੀਆਂ 'ਚ ਰੁਲ ਰਹੇ, ਹੁਣ ਕਹਿੰਦੇ ਕਿ ਇੰਸਪੈਕਟਰ ਆਏਗਾ, ਕਦੀ ਕਹਿੰਦੇ ਆ ਚੇਅਰਮੈਨ ਸਾਹਿਬ ਆਣਗੇ, ਕਦੀ ਕਹਿੰਦੇ ਆ ਦੂਜਾ ਆਣਗੇ, ਤੀਜੇ ਆਣਗੇ, ਚੌਥੇ ਆਣਗੇ। ਇਹ ਕਿਸ ਗੱਲ ਦੀ ਤਨਖਾਹ ਲੈਂਦੇ ਆ? ਪ੍ਰਿੰਸ ਜੀ, ਦੱਸੋ ਤੁਸੀਂ ਕਿਹੜੀ ਗੱਲੋਂ ਨਹੀਂ ਜਾ ਰਹੇ ਸਾਡੇ ਨੰਬਰ ਉੱਤੇ 7 ਨੰਬਰ ਸ਼ੈੱਡ 'ਚ? ਬੋਲੋ, ਕਿਹੜੀ ਗੱਲੋਂ ਨਹੀਂ ਜਾ, ਜਵਾਬ ਤੇ ਦਿਓ ਦਿਓ, ਆਜੋ, ਆਜੋ, ਚੱਲੋ, ਆਜੋ, ਲਾਈਵ ਚੱਲ ਰਿਹਾ, ਲਾਈਵ ਚੱਲੋ, ਆਜੋ, ਆਜੋ, ਚੱਕੋ ਮੋਇਸਚਰ ਮੀਟਰ ਦਾ, ਚੱਲੀਏ, ਆਜੋ, ਚੱਲੋ।
ਹਵਾਲਾ ਦਿਓ, ਹਵਾਲਾ ਦੇ ਦਿਓ ਆਪਦਾ।
ਇੰਸਪੈਕਟਰ ਸਾਹਿਬ ਆਂਦੇ ਪਏ।
ਇੰਸਪੈਕਟਰ, ਤੁਸੀਂ ਕੀ ਕਿਹਾ ਸੀ ਵੀ ਅਸੀਂ 5 ਮਿੰਟ 'ਚ, ਪ੍ਰਿੰਸ ਨੇ ਕਿਹਾ ਵੀ 5 ਮਿੰਟ 'ਚ ਆ ਗਿਆ, ਕਟਾਰੀਆ ਸਾਹਿਬ ਝੋਨਾ ਪਾਸ ਕਰਕੇ ਗਏ, ਅਸੀਂ ਆ ਗਏ। ਇਹ ਕਹਿੰਦੇ ਭੁਪਿੰਦਰ ਸਾਹਿਬ ਨੇ ਲੈਣਾ। ਪਹਿਲਾਂ ਤਾਂ ਇਹਨਾਂ ਦੇ ਇੱਥੋਂ ਝੂਠ ਫੜਿਆ ਜਾਂਦਾ ਜੀ।
ਇਹਨਾਂ ਦਾ ਆਪਦਾ ਰੌਲਾ ਹੋਈ।
ਆਪ ਦਾ ਕੋਈ ਰੌਲਾ, ਪਤਾ ਨਹੀਂ ਕੀ ਇਹਨਾਂ ਦੀ ਮਿਲੀ ਭੁਗਤ ਹੈ, ਕੀ ਸਿਸਟਮ ਹੈ, ਕੀ ਨਹੀਂ। ਨਾ ਇਹਨਾਂ ਤੋਂ ਝੁੱਗੀਆਂ ਚੁਕਾਈਆਂ ਜਾਂਦੀਆਂ ਸੀ, ਨਾ ਕੁਛ। ਜੇ ਜਸਵਿੰਦਰ ਵੀਰ ਨੂੰ ਕਿਹਾ, ਜਸਵਿੰਦਰ ਵੀਰ ਕਹਿੰਦਾ ਪ੍ਰਿੰਸ ਜਾਊਗਾ, ਜੇ ਪ੍ਰਿੰਸ ਨੂੰ ਕਿਹਾ ਤੇ ਉਹ ਜਾਣਗੇ, ਉਹ ਬੋਲੇ ਤੇ ਦੂਜਾ ਤੀਜਾ ਜਾਣਗੇ। ਕਮਾਲ ਹੋ ਗਈ ਯਾਰ, ਸਰਕਾਰ ਕਾਹਦੇ ਵਾਸਤੇ ਰੱਖੇ ਇਹਨਾਂ ਨੂੰ? ਵੀ ਜੇ ਤੁਸੀਂ ਨਹੀਂ ਕੰਮ ਕਰਨਾ ਤੇ ਘਰੇ ਜਾਓ ਆਪਦੇ ਤੁਸੀਂ। ਬਥੇਰੇ ਪੰਜਾਬ 'ਚ ਮੁੰਡੇ ਨੇ ਵਿਹਲੇ ਫਿਰਦੇ, ਨੌਕਰੀਆਂ ਰੱਖ ਲਊ ਪੰਜਾਬ ਸਰਕਾਰ। ਮੇਰੀ ਇਹ ਵੀਡਿਓ ਭਗਵੰਤ ਮਾਨ ਤੱਕ ਪਹੁੰਚਾ ਦਿਓ। ਜਾਓਗੇ ਕਿ ਨਹੀਂ ਜਾਓਗੇ ਵੀਰ ਜੀ?
ਜਾਣਗੇ ਸਾਰੇ, ਜਾਣਗੇ।
ਆਜੋ ਚੱਲੀਏ ਫਿਰ। ਨਹੀਂ, ਨਹੀਂ, ਆਜੋ ਤੁਸੀਂ ਹੁਣੇ ਆਓ ਨਾ। ਆਜੋ ਤੁਸੀਂ, ਆਜੋ, ਆਜੋ ਤੁਸੀਂ ਲੈ ਕੇ ਚੱਲੋ। ਵੇਖੋ ਵੀਰ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤੁਹਾਨੂੰ ਸੱਚਾਈ ਵਿਖਾਤੀ ਆ। ਕੁੰਭਕਰਨ ਦੀ ਨੀਂਦ ਸੁੱਤੇ ਮੰਡੀਆਂ 'ਚ 8-8 ਦਿਨ, 9-9 ਦਿਨ ਹੋ ਗਏ, 4-4 ਕਿਲੋ ਸ਼ੈਲਰਾਂ ਦੇ ਕਾਟ ਮੰਗ ਰਹੇ, ਕਿਸ ਗੱਲੋਂ ਮੰਗ ਰਹੇ ਆ?
ਜਿਵੇਂ ਕੁਕੜੀਆਂ ਗੋਹਾ ਮਾਰਦੀਆਂ, ਐਵੇਂ ਜ਼ਿਮੀਂਦਾਰ ਦੀ ਫਸਲ ਖਿਲਾਰੀ।
ਕਮਾਲ ਹੋ ਗਈ ਯਾਰ, ਕਮੇਟੀ ਵਾਲੇ ਹਾਲਾਤ ਕਰਨਗੇ ਯਾਰ, ਦੱਸੋ ਯਾਰ, ਸ਼ਰਮ ਹੋਣੀ ਚਾਹੀਦੀ ਇਹਨਾਂ ਨੂੰ ਯਾਰ। ਅੱਜ 5-5, 10-10 ਦਿਨ ਹੋ ਗਏ ਜ਼ਿਮੀਂਦਾਰਾਂ ਨੂੰ ਬੈਠਿਆਂ ਨੂੰ, ਇਹ ਕੁੰਭਕਰਨ ਦੀ ਨੀਂਦ ਸੁੱਤੇ, ਹੁਣ ਬੋਲਦਾ ਕਿਉਂ ਨਹੀਂਗਾ? ਅੱਜ ਇਹ ਝੂਠਾ ਤਾਂ ਤਾਂ ਹੀ ਨਹੀਂ ਬੋਲਦਾ ਨਾ। ਤੁਹਾਡੇ ਸਾਹਮਣੇ ਸੱਚਾਈ ਪੇਸ਼ ਕਰਤੀ ਆ।
ਪ੍ਰਿੰਸ, ਦੱਸ ਕੀ ਗੱਲ ਹੈ?
ਕਿਹੜੀ ਗੱਲੋਂ ਨਹੀਂ ਜਾ ਰਹੇ, ਦੱਸੋ ਤਾਂ ਸਹੀ ਤੁਸੀਂ। ਅਸੀਂ ਆਪਣੇ, ਸਾਡੇ ਕੋਲ ਉਹ ਵੀ ਲਾਈਵ ਪਿਆ ਦੂਜਾ ਆਪਣੇ ਉਹਦਾ ਦੂਜੇ ਦਾ, ਜਿਹੜਾ ਕੀ ਉਹ ਇੰਸਪੈਕਟਰ ਦਾ ਨਾਂ, ਕਟਾਰੀਆ ਸਾਹਿਬ ਦਾ ਵੀ ਪਿਆ ਤੇ ਤੁਹਾਡਾ ਵੀ ਪਿਆ। ਤੁਸੀਂ ਕਹਿੰਦੇ ਸਾਡੀ ਇੰਸਪੈਕਟਰ ਨਾਲ ਗੱਲ ਹੋਈ ਹੈ।
ਅਸੀਂ ਜੀ ਫੋਨ ਕੀਤਾ ਜੀ, ਜਿੰਦੇ ਕੋਲ ਏਜੰਸੀ ਹੈਗੀ ਸੀ।
ਸਾਡੇ
ਮੇਰੀ ਗੱਲ ਸੁਣੋ ਪਹਿਲਾਂ। ਅਸੀਂ ਜਿਹੜਾ ਫੋਨ ਕੀਤਾ ਜਿੰਦੇ ਕੋਲ ਪਹਿਲਾਂ ਸ਼ੈੱਡ ਨੰਬਰ 8 ਹੈਗਾ ਸੀ ਆਪਣੇ ਕਨਸੈਪਟ ਵਾਲੇ ਨੂੰ, ਠੀਕ ਹੈ ਜੀ। ਉਹਨਾਂ ਨੇ ਕਿਹਾ ਸੀ 1 ਵਜੇ ਅਸੀਂ ਉੱਥੇ ਪਹੁੰਚ ਜਾਂਗੇ, ਜੋ ਵੀ ਉਹਦਾ ਮਾਲ ਹੈ ਉਹਨਾਂ ਕੋਲ ਸ਼ੈੱਡ ਆਂਦਾ ਸੀ ਇਹ ਵਾਲਾ, ਲੇਕਿਨ ਇਹਨਾਂ ਨੇ ਮਾਲ ਗਲਤੀ ਨਾਲ ਇੱਧਰ ਸੁੱਟਤਾ ਸੀ 7 ਨੰਬਰ ਸ਼ੈੱਡ ਦੇ।
ਵੀਰ ਜੀ, ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ ਵੀ ਰਾਤੀ ਮੇਰੀ ਭੁਪਿੰਦਰ ਤੋਂ ਮੈਂ ਨੰਬਰ ਲਿਆ, ਬਲਦੇਵ ਸਿੰਘ ਆ ਗੰਗਾਨਗਰ ਦਾ ਇੰਸਪੈਕਟਰ, ਉਹ ਕਹਿੰਦਾ ਵੀਰ ਜੀ ਸਾਡੇ ਕੋਲੇ ਸਵੇਰੇ ਅਸੀਂ ਚੱਕਾਂਗੇ। ਠੀਕ ਹੈ ਜੀ, ਹੁਣ ਤੁਸੀਂ ਕਹਿ ਰਹੇ ਹੋ ਵੀ ਭੁਪਿੰਦਰ ਕੋਲੇ ਆ, ਇਹ ਚ ਮਿਲੀ ਭੁਗਤ ਦਾ ਕੀ ਸਿਸਟਮ ਕੀ ਹੈ?
ਤੁਸੀਂ ਮੇਰੀ ਗੱਲ ਸੁਣੋ।
ਇਹਦਾ ਮੈਨੂੰ ਜਵਾਬ ਦਿਓ।
ਐਂ ਕਰੋ ਯਾਰ, ਆਪਣੇ ਦੋ ਇੰਸਪੈਕਟਰ ਨੂੰ ਬੁਲਾ ਲਓ ਇੱਥੇ ਯਾਰ, ਠੀਕ ਹੈ?
ਤੇ ਤੁਸੀਂ ਬੁਲਾਉਣਾ, ਤੁਹਾਡਾ ਕੰਮ ਹੈ।
ਉਹਨੂੰ ਕੀ, ਸਾਡੇ ਕੁਲੀਗ ਨੂੰ ਕਹਿ
ਤੇ ਤੁਸੀਂ ਬੁਲਾਓ ਨਾ, ਤੁਹਾਡਾ ਕੰਮ ਹੈ, ਤੁਸੀਂ ਬੁਲਾਓ। ਕਮਾਲ ਹੋ ਗਈ, ਜ਼ਿਮੀਂਦਾਰ 10-10 ਦਿਨ ਹੋ ਗਏ ਮੰਡੀਆਂ 'ਚ ਰੁਲਣ ਡਿਆ, 4 ਤੋਂ ਲੈ ਕੇ 6 ਕਿਲੋ ਤੱਕ ਕਾਟ ਮੰਗਣ ਡਏ ਆ। ਤੁਸੀਂ ਕਹਿੰਦੇ ਕਿਉਂ ਨਹੀਂ ਗੇ? ਹੈਂ? ਹੱਦ ਹੋ ਗਈ ਕਮਾਲ, ਇੱਥੇ ਬੁਲਾਓ ਤੁਸੀਂ।
ਵੀਰ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਡੇ ਸਾਹਮਣੇ ਸੱਚਾਈ ਪੇਸ਼ ਕਰਤੀ ਆ। ਜੇ ਸਾਡਾ ਵਾੜ ਖੇਤ ਨੂੰ ਵਾੜ ਹੀ ਖਾਣ ਲੱਗ ਜੇ ਤੇ ਕੀ ਬਣੂਗਾ? ਸਾਡੇ ਅਧਿਕਾਰੀ ਜਿਹੜੇ ਥੱਲੇ ਬੈਠੇ ਕਿਸੇ ਦੀ ਗੱਲ ਹੀ ਨਹੀਂ ਸੁਣਦੇ। ਹੱਦ ਹੋ ਗਈ ਯਾਰ ਇਹਨਾਂ ਵਾਲੀ ਯਾਰ। ਜ਼ਿਮੀਂਦਾਰ ਮੰਡੀਆਂ 'ਚ ਰੋਲਿਆ 6-6 ਮਹੀਨੇ, ਵਿਚਾਰਾ ਪੁੱਤਾ ਸੱਪਾਂ ਦੇ ਸਿਰ ਨੱਪ ਕੇ ਫਸਲ ਲੈ ਕੇ ਆਉਂਦਾ ਮੰਡੀਆਂ 'ਚ। ਕਣਕ ਵਾਰੀ ਵੀ ਇਹ ਹਾਲ, ਝੋਨੇ ਵਾਰੀ ਵੀ ਇਹ ਹਾਲ, ਨਰਮੇ ਵਾਰੀ ਵੀ ਇਹ ਹਾਲ। ਜਦੋਂ ਅਸੀਂ ਰੋਨੇ ਉਦੋਂ ਹੀ ਸਾਡੀ ਫਸਲ ਵਿਕਣੀ ਆ, ਉਵੇਂ ਹੱਲ ਹੀ ਨਹੀਂ ਸਾਡਾ ਕੋਈ ਯਾਰ। ਹੱਦ ਹੋ ਗਈ ਯਾਰ। ਧੰਨਵਾਦ ਜੀ।